ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ ਤੇ ਸਪੋਕਸਮੈਨ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਮੋਹਾਲੀ। ਅਸੀਂ ਮੋਹਾਲੀ ਵਿਖੇ ਅਪ੍ਰੈਲ 2023 ਤੋਂ ਜਾਲੀ ਸਰਟੀਫਿਕੇਟਾਂ ਦੀ ਲੜਾਈ ਲੜ ਰਹੇ ਹਾਂ, ਜੋ ਕਿ ਜਨਰਲ ਜਾਂ ਆਮ ਵਰਗ ਦੇ ਲੋਕ ਐਸਸੀ, ਬੀਸੀ, ਅੰਗਹੀਣ ਜਾਲੀ ਸਰਟੀਫਿਕੇਟ ਬਣਾ ਕੇ ਸਰਕਾਰੀ ਨੌਕਰੀਆਂ, ਰਾਜਸੀ ਸਫਾਂ ਦੇ ਵਿੱਚ ਜਾਂ ਸਰਕਾਰੀ ਲਾਭ ਲੈਣ ਵਾਸਤੇ ਇਹ ਸਰਟੀਫਿਕੇਟ ਵਰਤ ਕੇ ਕਿਤੇ ਦੁੱਗਣਾ ਚੌਗਣਾ ਆਪਣੇ ਆਪ 'ਚ ਵਿਕਾਸ ਕਰ ਗਏ ਆ। ਸੋ ਅਸੀਂ ਵੱਖ-ਵੱਖ ਸਮੇਂ ਪੰਜਾਬ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਕਿ ਇਹਨਾਂ ਲੋਕਾਂ ਨੂੰ ਠੱਲ੍ਹ ਪਾਈ ਜਾਵੇ, ਪਰ ਇਹ ਸਰਕਾਰ ਗੂੰਗੀ ਬੋਲੀ ਹੈ। ਕਰਮਜੀਤ ਅਨਮੋਲ ਮੁੱਖ ਮੰਤਰੀ ਦਾ ਇੱਕ ਦੋਸਤ ਹੈ, ਜਿਹਨੇ ਕਿ ਜਾਲੀ ਸਰਟੀਫਿਕੇਟ ਮੋਹਾਲੀ ਤੋਂ ਐਸਸੀ ਸਰਟੀਫਿਕੇਟ ਬਣਾ ਕੇ ਫਰੀਦਕੋਟ ਤੋਂ ਪਾਰਲੀਮੈਂਟ ਦਾ ਇਲੈਕਸ਼ਨ ਵੀ ਲੜਿਆ। ਸੋ ਅਸੀਂ ਇਸ ਮੋਰਚੇ ਤੋਂ ਵੱਖ-ਵੱਖ ਸਮੇਂ ਅਪੀਲ ਵੀ ਕੀਤੀ ਹੈ, ਮੋਰਚਾ ਅੱਜ ਵੀ ਬਰਕਰਾਰ ਹੈ। ਇਹ ਸਾਡੇ ਐਸਸੀ ਬੀਸੀ ਲੋਕਾਂ ਦੇ ਹੋਂਦ ਦੀ ਲੜਾਈ ਹੈ। ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਜੋ 1972 ਦਾ ਬਣਿਆ ਹੋਇਆ ਹੈ ਔਰ ਉਹ ਕਾਨੂੰਨ ਇੱਕ ਪਾਸ ਹੋਇਆ ਹੋਇਆ ਹੈ, ਜਿਹਦੇ ਵਿੱਚ ਕਿ ਪੰਜਾਬ ਦਾ ਹਰ ਇੱਕ ਨਾਗਰਿਕ 17.5 ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ। ਸੋ ਅਸੀਂ ਪੰਜਾਬ ਸਰਕਾਰ ਨੂੰ, ਗਵਰਨਰ ਪੰਜਾਬ ਨੂੰ, ਰਾਸ਼ਟਰਪਤੀ ਭਾਰਤ ਸਰਕਾਰ ਨੂੰ ਤੇ ਪ੍ਰਧਾਨ ਮੰਤਰੀ ਨੂੰ ਅਸੀਂ ਵੱਖ-ਵੱਖ ਸਮੇਂ ਅਪੀਲਾਂ, ਬੇਨਤੀਆਂ ਭੇਜੀਆਂ, ਮੰਗ ਪੱਤਰ ਭੇਜੇ ਹੈ ਕਿ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਰਾਜਿਆਂ ਮਹਾਰਾਜਿਆਂ ਦੀਆਂ ਜਿਹੜੀਆਂ ਬੇਆਬਾਦ ਬੇਚਰਾਗ ਜ਼ਮੀਨਾਂ ਪਈਆਂ, ਉਹਨਾਂ ਨੂੰ ਉਪਜਾਊ ਕਰਨ ਵਾਸਤੇ, ਉਹਨਾਂ ਨੂੰ ਵਾਹਕ ਕਰਨ ਵਾਸਤੇ ਇਹ ਬੇਜ਼ਮੀਨੇ ਕਿਰਤੀ ਲੋਕਾਂ ਨੂੰ ਅਧਿਕਾਰ ਦਿਓ। ਲੈਂਡ ਸੀਲਿੰਗ ਐਕਟ ਉਹਨਾਂ ਤੇ ਲਾਗੂ ਕਰਕੇ ਜਿਹੜਾ ਬੇਜ਼ਮੀਨੇ ਕਿਰਤੀ ਲੋਕਾਂ ਨੂੰ ਜਦੋਂ ਤੁਸੀਂ ਜ਼ਮੀਨ ਦਿਓਗੇ, ਇਹ ਜਿੱਥੇ ਇਹਨਾਂ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਜਿੱਥੇ ਪੰਜਾਬ ਖੁਸ਼ਹਾਲ ਹੋਊਗਾ ਔਰ ਪੰਜਾਬ ਦੇ ਵਿੱਚ ਕਿਰਤੀ ਬੇਜ਼ਮੀਨੇ ਲੋਕ ਆ, ਭਲਾ ਉਹ ਸ਼ਹਿਰਾਂ 'ਚ ਰਹਿੰਦੇ ਆ, ਉਹ ਦਿਹਾੜੀਆਂ ਮਜ਼ਦੂਰੀਆਂ ਕਰਦੇ ਆ, ਭਲਾ ਉਹ ਸ਼ਹਿਰਾਂ ਦੇ ਵਿੱਚ ਰੇਹੜੀਆਂ ਲਾਉਂਦੇ ਆ, ਕਿਰਾਏ ਤੇ ਰਹਿੰਦੇ ਆ ਲੰਮੇ ਸਮੇਂ ਤੋਂ, ਪਿੰਡਾਂ ਦੇ ਵਿੱਚ ਮਰਲਾ ਮਰਲਾ, ਡੇਢ ਡੇਢ ਮਰਲੇ 'ਚ ਕਈ ਕਈ ਪੀੜ੍ਹੀਆਂ ਰਹਿ ਰਹੀਆਂ। ਸੋ ਇਹਨਾਂ ਲੋਕਾਂ ਨੂੰ ਜਿੱਥੇ ਰੈਣ ਬਸੇਰਾ ਮਿਲੂਗਾ ਔਰ ਉੱਥੇ ਇਹਨਾਂ ਨੂੰ ਇਹ ਜਦੋਂ ਵਾਹੀਯੋਗ ਜ਼ਮੀਨ ਮਿਲ ਗਈ ਤਾਂ ਪੰਜਾਬ ਵੀ ਸੂਬਾ ਸਾਰਾ ਖੁਸ਼ਹਾਲ ਹੋਊਗਾ, ਪਹਿਲਾਂ ਦੀ ਤਰ੍ਹਾਂ ਇਹ ਆਪਣੇ ਪੈਰਾਂ ਸਿਰ ਖੜ੍ਹਾ ਹੋ ਜਾਊਗਾ।
ਅੱਜ ਪੰਜਾਬ ਦੇ ਵਿੱਚ ਇਹ ਜਿਹੜੀ ਮੌਜੂਦਾ ਸਰਕਾਰ ਹੈ, ਇਹ ਬਿਲਕੁਲ ਇਹਨਾਂ ਕਿਰਤੀ ਬੇਜ਼ਮੀਨੇ ਲੋਕਾਂ ਵੱਲ ਧਿਆਨ ਨਹੀਂ ਦੇ ਰਹੀ, ਜਦ ਕਿ ਮਾਣਯੋਗ ਮੁੱਖ ਮੰਤਰੀ ਜੀ ਇਹ ਭੁੱਲ ਗਏ ਹੈ ਕਿ ਵੋਟਾਂ ਸਰਕਾਰ ਬਣਾਉਣ ਤੋਂ ਪਹਿਲਾਂ ਇਹ ਸੰਤ ਰਾਮ ਉਦਾਸੀ ਦੇ ਗੀਤ ਗਾਉਂਦੇ ਸੀ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਡਾਕਟਰ ਅੰਬੇਦਕਰ ਸਾਹਿਬ, ਸ਼ਹੀਦ ਆਜਮ ਭਗਤ ਸਿੰਘ ਤੇ ਸੰਤ ਰਾਮ ਉਦਾਸੀ ਜੀ ਦੇ ਗੀਤਾਂ ਦੀ ਇਹਨਾਂ ਨੇ ਉਹ ਇਨਸਲਟ ਕਰ ਰਹੇ ਹੈ। ਅਸੀਂ ਇਹ ਮੋਰਚੇ ਦੇ ਮਾਧਿਅਮ ਤੋਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨੇ ਇਹਨਾਂ ਮਹਾਂਪੁਰਖਾਂ ਦੀ ਆਪਦੇ ਦਫ਼ਤਰਾਂ 'ਚ ਫੋਟੋਆਂ ਲਾ ਕੇ ਵੀ ਇਨਸਲਟ ਕੀਤੀ ਹੈ, ਕਿਉਂਕਿ ਇਹ ਕਿਰਤੀ ਬੇਜ਼ਮੀਨੇ ਲੋਕਾਂ ਨੇ ਹੀ ਵੋਟਾਂ ਪਾ ਕੇ ਇਹ ਸਰਕਾਰ ਬਣਾਈ ਸੀ। ਪੰਜ ਪੰਜ ਸੱਤ ਸੱਤ ਵੋਟਾਂ ਇਹਨਾਂ ਘਰਾਂ 'ਚੋਂ ਨਿਕਲਦੀਆਂ। ਸੋ ਇਹ ਲੋਕ ਧੁੱਪਾਂ 'ਚ ਲਾਈਨਾਂ 'ਚ ਖੜ੍ਹ ਕੇ ਤੁਹਾਡੀ ਸਰਕਾਰ ਬਣਾਈ ਹੈ, ਝਾੜੂ ਚੱਕ ਚੱਕ ਕੇ ਲੋਕ ਆਮ ਘਰਾਂ 'ਚ ਗਏ ਹੈ। ਮਾਣਯੋਗ ਮੁੱਖ ਮੰਤਰੀ ਜੀ, ਤੁਹਾਨੂੰ ਅਪੀਲ ਹੈ ਕਿ ਲੈਂਡ ਸੀਲਿੰਗ ਐਕਟ ਪੰਜਾਬ 'ਚ ਤੁਰੰਤ ਲਾਗੂ ਕਰਕੇ ਪੰਜਾਬ ਦੇ ਲੋਕਾਂ ਨੂੰ ਜ਼ਮੀਨਾਂ 'ਚੋਂ ਬਣਦਾ ਅਧਿਕਾਰ ਦਿਵਾਓ। ਦੂਜੇ ਪਾਸੇ ਜਾਲੀ ਸਰਟੀਫਿਕੇਟ ਧਾਰਕ ਲੋਕਾਂ ਨੂੰ ਵੀ ਨੱਥ ਪਾਓ ਔਰ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦਿਓ। ਜੈ ਭੀਮ, ਜੈ ਭਾਰਤ।